ਭੋਰਾ ਕੰਮ ਨਹੀਂ ਨਾ ਕੀਤਾ ਤੂੰ?
ਕੀਤਾ।
ਸਵਾਹ ਕੀਤਾ। ਅੱਜ ਪਵੇ ਚਿਕਨ ਖਾਣਾ। ਲਾਲਾਂ ਡਿੱਗਣ ਡਈਆਂ ਨਾ ਹਰਲੀਨ ਪ੍ਰਭ ਦੀਆਂ।
ਤੁਹਾਡੀਆਂ ਮਾਸੀਆਂ ਦਾ ਵਜ਼ਨ।
ਓਏ ਦੇਖੀਂ। ਮੰਮੀ, ਸਾਡੀ ਮਾਸੀ ਬਿੱਲੀ।
ਮੈਂ ਤਾਂ ਡੱਕਾ ਤੋੜਦੀ ਨਹੀਂ, ਤੁਸੀਂ ਤੋੜਦੇ ਸਾਰਾ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਗੁਰਦੀਪ ਹੋਣਾਂ ਵਾਸਤੇ, ਇਹਨਾਂ ਦੀ ਮੰਮੀ ਹੋਣਾਂ ਵਾਸਤੇ ਤੇ ਇਹਨਾਂ ਦੀ ਮਾਸੀ ਵਾਸਤੇ ਤੇ ਮੰਮੀ ਆਪਣੀ ਵਾਸਤੇ ਤੇ ਆਪਣੀ ਵਾਈਫ ਵਾਸਤੇ। ਚੱਲ ਉਹ ਨਹਾਉਣੀ ਨਹੀਂ ਸੀ 4-5 ਦਿਨਾਂ ਤੋਂ, ਵਿਚਾਰੀਆਂ ਨੇ ਬਹੁਤ ਜ਼ੋਰ ਨਾਲ, ਹਿੰਮਤ ਨਾਲ ਸਾਡੇ ਨਾਲ ਕੰਮ ਕਰਾਇਆ। ਹੁਣ ਬੰਦਾ ਆ ਗਿਆ, ਚੱਲ ਕੋਈ ਨਹੀਂ, ਹੁਣ ਮਾੜਾ ਜਿਹਾ ਕੰਮ ਘਟ ਗਿਆ, ਪਰ ਉਹਨਾਂ ਨੇ ਵਿਚਾਰੀਆਂ ਨੇ ਪੂਰਾ ਜ਼ੋਰ, ਸਵੇਰੇ 3 ਵਜੇ ਉੱਠ ਕੇ ਲੱਗ ਜਾਂਦੀਆਂ ਤੇ ਸ਼ਾਮ ਤਾਈਂ ਲੱਗੀਆਂ ਰਹਿੰਦੀਆਂ ਵਿਚਾਰੀਆਂ। ਚੱਲ ਹੁੰਦਾ ਪਰਿਵਾਰ ਦਾ ਸਾਥ ਹੀ ਆ, ਫੇਰ ਹੀ ਬੰਦਾ ਕਾਮਯਾਬ ਹੁੰਦਾ ਕਿ ਨਹੀਂ ਜੁਵੀ? ਹਾਂ। ਤੇ ਅੱਜ ਅਸੀਂ ਉਹਨਾਂ ਨੂੰ ਸੋਚਿਆ ਵੀ ਅੱਜ ਅਸੀਂ ਉਹਨਾਂ ਲਈ ਬਣਾਉਣੇ ਆ ਬਾਰਬੀਕਿਊ। ਅੱਜ ਉਹਨਾਂ ਨੂੰ ਬਾਰਬੀਕਿਊ ਕਰਕੇ ਦੇਣਾ।
ਮੋਟਾ ਬਣਾ ਕੇ ਦਊ ਉਹਨਾਂ ਨੂੰ, ਮੋਟੇ ਨੂੰ।
ਮੈਂ ਬਣਾ ਕੇ ਦਊਂਗਾ। ਹਾਂ, ਕੀ ਕਹਿਨੀ ਆ?
ਮੈਂ ਵੀ ਖਾਣਾ।
ਤੂੰ ਵੀ ਖਾਣਾ? ਤੈਨੂੰ ਤਾਂ ਲਾਲਾਂ ਤੇਰੀਆਂ ਤਾਂ ਪਹਿਲਾਂ ਡਿੱਗ ਪਈਆਂ ਹੋਈਆਂ ਤੇ।
ਕੰਮ ਕੀਤਾ ਇਹਨੇ ਤਾਂ।
ਹਾਂ, ਇਹਨੇ ਭੋਰਾ ਵੀ ਕੰਮ ਨਹੀਂ ਕੀਤਾ ਇਹ ਮੋਟਲ ਜੀ ਨੇ। ਇੱਧਰ ਨੂੰ ਮੂੰਹ ਕਰ ਨੀ ਮੋਟੀਏ ਜੀਏ। ਭੋਰਾ ਕੰਮ ਨਹੀਂ ਨਾ ਕੀਤਾ ਤੂੰ?
ਕੀਤਾ।
ਸਵਾਹ ਕੀਤਾ?
ਕੀਤਾ।
ਕੋਈ ਕੰਮ ਨਹੀਂ ਕੀਤਾ ਤੂੰ।
ਮੈਂ ਕੀਤਾ।
ਚੱਲ ਆ ਸਾਰੇ ਥਾਂ ਦੀ ਸਫਾਈ ਕਰੀਏ ਵਧੀਆ ਟਿਕਾ ਕੇ, ਹੈਂ, ਘੈਂਟ। ਬਹਿਣ ਲਈ ਸੋਹਣਾ ਜਿਹਾ ਮਾਹੌਲ ਬਣਾਈਏ ਪਹਿਲਾਂ ਉਹਨਾਂ ਵਾਸਤੇ। ਕੀ ਕਹਿਨੀ ਆ?
ਮੈਂ ਨਹੀਂ ਕਰਨੀ।
ਕਰਨੀ ਖਰੇ ਕਿਉਂ ਨਹੀਂ? ਖਾਣ ਨੂੰ ਅੱਗੇ ਹੋਈਆਂ, ਤੇਰੇ ਮੁੱਕੀਆਂ ਵੇਖੀਂ ਪੈਂਦੀਆਂ।
ਉਹ ਸ਼ਹਿਰ ਕੀ ਕਰਨ ਜਾਣਾ?
ਸ਼ਹਿਰ ਉਹਨੂੰ ਮਾੜਾ ਜਿਹਾ ਕੰਮ ਆ। ਚੱਲ ਵਾੜ ਦੇ, ਕੋਈ ਨਹੀਂ, ਮੋਟਰਸਾਈਕਲ ਤੇ ਚੱਲ ਜਾਂਦੇ। ਤੂੰ ਸੁਣਾ ਕਿਵੇਂ ਆ ਜੀ? ਚੂਹਾ ਜਿਹਾ। ਓ ਜੁਵੀ ਭਜਾ ਕੇ ਉਹ ਕਰਦੇ ਪਰੇ ਓਏ, ਉਹ ਦੁੱਧ ਵਾਲੀ ਫੈਂਟ ਮਸ਼ੀਨ। ਕਿੱਧਰ? ਵਧੀਆ। ਓਏ ਐਂ ਤਰ੍ਹਾਂ ਵਾੜੀਂ, ਐਂ ਤਰ੍ਹਾਂ। ਅੱਜ ਪਵੇ ਚਿਕਨ ਖਾਣਾ, ਚਿਕਨ ਖਾਣਾ। ਲਾਲਾਂ ਡਿੱਗਦੀਆਂ, ਡਿੱਗਦੀਆਂ। ਹਰਲੀਨ ਤੂੰ ਖਾਊਂਗੀ, ਖਾਊਂਗੀ ਤੂੰ, ਤੂੰ ਵੀ ਖਾਊਂਗੀ। ਨਹੀਂ, ਨਹੀਂ, ਲੈ ਜਾ, ਲੈ ਜਾ। ਮੋੜ ਦੇ, ਮੋੜ ਦੇ, ਇਹ ਮੁੜ ਗਈ ਗੱਡੀ। ਹਾਂ, ਹਾਂ, ਮੁੜ ਗਈ, ਮੁੜ ਗਈ। ਲੈ ਜਾ ਸਿੱਧਾ ਹੀ, ਸਿੱਧਾ ਹੀ। ਅੱਗੇ ਵਾਧੂ ਜਗ੍ਹਾ ਖਾਲੀ। ਲੈ ਜਾ, ਲੈ ਜਾ, ਲੈ ਜਾ, ਲੈ ਜਾ ਇਹਨੂੰ। ਗਾਂਹ ਲਈ ਜਾ। ਤੂੰ ਕੀ ਕਰੀ ਜਾਨੀ ਨੀ? ਟਿੱਡੀਏ ਜੀਏ। ਆ ਤੇਰੇ ਆਲੂ ਮਾਰਾਂ ਸਿਰ ਚ ਇੱਕ। ਓਹੋ, ਚੱਕ ਸਿਲੰਡਰ ਨੀ। ਏਕਮ ਭੱਜ ਕੇ ਉਹ ਸਿਲੰਡਰ ਨਿੱਕਾ ਜਿਹਾ ਚੱਕ, ਸਾਈਡ ਤੇ ਕਰ ਦੇ। ਆਵੇ ਸਿਲੰਡਰ ਕੱਢਤਾ, ਘੱਟੋ ਘੱਟ 6 ਇੰਚ ਥਾਂ ਵਧ ਗਿਆ। ਬਾ ਮੋੜ ਦੇ।
ایہہ تاں چھلوگا اج گڈی۔
اوہ ویکھو جووی۔
جووی کی کردا؟ بس روک لا۔ چلو جی، گڈی واڑتی اندر۔
وڑ گئی، وڑ گئی، وڑ گئی۔ آہ وے کنی تھاں رہ گئی، ایتھے وڑ دو ایہنوں۔
ایتھے ہن سوئفٹ لا دیا کراں گے، اپنے کول جگہ ہیگی وادھو۔
ایتھے نہ رکھ لو۔
اوہ اوتھے سکارپیو لا دیاں گے۔ ایہنوں کدھر کھچی جانی آ؟
ایتھے وی رکھ۔
تے وڈی مشین کتھے لانی اے؟
اوتھے لے جاواں گے۔ وڈی مشین اوہ پرے، آپاں تھاں پرلے بنے ول کے۔
تے اودھر آپاں فیر توں کندھاں بناؤنیاں۔
یا کندھاں بناواں گے ہور۔ تے لو وی، اس دے نال اپنا سیٹ اپ تیار اے۔ ایہہ ٹڈیاں جیہیاں بہہ گئیاں آن کے، ایہناں نوں باہلی اگ لگی آ۔ ٹھیک آ نا؟ لالاں ڈگن ڈئیاں نا ہرلین پربھ دیاں۔ ایکم دسیں۔
ایہہ کمیاں وی تاں دیندی آ۔
آوے منہ چ پانی آئی جاندا پربھ دے تاں۔ لل لل کردی وے۔ لپر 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 ایہدی زبان بہت چلدی آ۔ جنی زبان ایہدی بولن لگی چلدی، اونی ایہدی کھان لگے چلدی۔ تے کم کرن لگے ہتھاں نوں پے جاندا ایہدے نوں، ہتھاں نوں ایہدے نوں پے جاندی موت کم کرن لگے۔ فیر ایہنوں لو فیور شو ہون لگ پیندا وی میں تاں بخار آ، میرے توں کم نہ کراؤ۔ ہیں؟
تے تہانوں وی تاں ہوندا ای آ۔
مینوں تاں کوئی نہیں ہوندا۔
نہیں، مامے نوں تاں نہیں ہوندا۔
ایویں جھوٹ ماردی نا۔ جھوٹ بولدی اے۔ لو وی کہندے گھر دے ਸਾਰੇ ਮੈਂਬਰ ਪਹੁੰਚ ਚੁੱਕੇ ਨੇ A to Z دوائیاں لے ਕੇ ਬਈ। بہت ای زیادہ لک پیڑ ہو رہیا سی کڑیاں دا، ہیں اوئے۔ کم کر کر تھکیاں پئیاں سی، ممی دا گوڈا پیڑ ہوندا سی، اک دا لک ہلیا سی، جووی ہوناں دی مما دا لک ہلیا سی، تے گردی امن دے بانہہ تے لگی سٹ۔ تے سارے ہن ہو گئے اکٹھے، دوائی دوئی لے کے آ گئے واپس۔
آ دہی۔
اودھر ای، اودھر ای رسوئی چ ای سارا کجھ۔ بائی جی، جیہڑے آہ پاسپورٹ پئے آ، ایہہ سارے اپنے شاہ جی؟
میں کہندا ویزا گیٹ وے چ پئے تے ویزا گیٹ وے تے ہون گے۔
ہاں، ایہہ تاں گل ہیگی آ۔ تے ایہہ وی پاسپورٹ کس دوجا ویزے دی انکوائری آ؟
ایہہ کینیڈا دے آ، دیکھ لو تسیں، کینیڈا دے سارے ویزے آ۔ ہاں جی۔ سارے بچے دیکھ رہے، ساریاں نوں جدوں آہ رنگ دکھدا اے نا، سارے سمجھ جاندے کینیڈا دے ویزے آ۔
کینیڈا ای کینیڈا۔
تے ایہہ ہیگے کینیڈا ਦੇ ਵਿਜ਼ਟਰ ਵੀਜ਼ੇ۔
ਵਿਜ਼ਟਰ ਵੀਜ਼ੇ ਜੀ।
ਪਾਸਪੋਰਟ ਦੀ ਵੈਲਿਡਿਟੀ ਓਨੀ ਦੇਰ ਤੱਕ ਇਹ ਵੀਜ਼ੇ ਲੱਗਦੇ ਆ। ایہہ ویزے جیہڑے بچے ینگ ایج والے 1 ਸਾਲ توں 26 ਸਾਲ تک آ، ہاں جی۔ اوہ مدر یا فادر نال لگن گے۔ جیہڑے 26 سال توں اپر اوہ سنگل لگن گے۔ ٹھیک اے، اگے سنگل تھوڑی پرابلم آندی سی کہ سنگل نہیں ہو رہے، ہن سنگل وی ویزے ہو رہے آ۔
ٹھیک اے جی۔
پلس اک چیز ہور آپاں ایڈ کیتی آ، اوہ کئی بھین بھراواں دے نا مدر فادر نہیں ہوندے یا اوہناں دے پاسپورٹ بنن چ کوئی دقت پریشانی آ رہی آ، تے اوہ اپنے دادا دادی تے نانا نانی نال وی جا سکدے، اوہناں دے پاسپورٹ لے آؤ۔
ਸਿਰਫ ਵੀਜ਼ਾ ਹੀ ਲੈਣਾ ਹੈ, ਬੱਚਾ ਟਰੈਵਲ ਕੱਲਾ ਕਰ ਸਕਦਾ ਹੈ।
ਕੱਲਾ ਕਰ ਸਕਦਾ।
ਤੇ ਸਭ ਤੋਂ ਮੇਨ ਗੱਲ ਇਹ ਆ, ਪੈਸੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਆ ਆਪਾਂ, ਕੋਈ ਐਡਵਾਂਸ ਪੈਸੇ ਨਹੀਂ ਲੈਂਦੇ। 15 ਤੋਂ 20 ਦਿਨ ਦੇ ਵਿੱਚ ਵਿੱਚ ਵੀਜ਼ਾ ਲਵਾ ਕੇ ਦਿੰਦੇ ਆ।
ਓਕੇ ਜੀ।
ਜੇ ਨਹੀਂ ਯਕੀਨ ਆਉਂਦਾ, ਮੇਰੇ ਇੰਸਟਾਗ੍ਰਾਮ ਪੇਜ ਤੇ ਜਾ ਕੇ ਚੈੱਕ ਕਰ ਲਓ। ਕਲਾਇੰਟਸ ਨੇ ਆਪਣੇ ਮੂੰਹੋਂ ਬੋਲਿਆ ਕਿ ਇਹਦਾ 15 ਦਿਨ 'ਚ, ਕੋਈ 10 ਦਿਨ 'ਚ, ਕੋਈ 7 ਦਿਨ 'ਚ, ਤੇ ਪੈਸੇ ਵੀਜ਼ਾ ਤੋਂ ਬਾਅਦ।
ਇੰਸਟਾਗ੍ਰਾਮ ਅਕਾਊਂਟ ਦੱਸ ਦਿਓ ਜੀ ਆਪਣਾ ਕਿਹੜਾ?
visagateway.official ਮੇਰਾ ਇੰਸਟਾਗ੍ਰਾਮ ਅਕਾਊਂਟ ਹੈ, ਉੱਥੇ ਜਾ ਕੇ ਫੋਲੋ ਕਰ ਲਓ ਤੇ ਜਾ ਕੇ ਕਲਾਇੰਟ ਦੇ ਰਿਵਿਊਜ਼ ਚੈੱਕ ਕਰ ਲਓ। ਨਵੇਂ ਵੀਜ਼ੇ ਆ ਕੇ ਦੇਖ ਲਓ, ਮੇਰੇ ਆਫਿਸ ਆ ਸਕਦੇ ਜੇ। ਜਿਹੜੇ ਕਲਾਇੰਟ ਪਹੁੰਚ ਗਏ ਆ, ਜੇ ਉਹਨਾਂ ਕਿਸੇ ਨੇ ਗੱਲ ਕਰਨੀ ਉਹਨਾਂ ਨਾਲ, ਉਹਨਾਂ ਨਾਲ ਗੱਲ ਵੀ ਕਰਾ ਦਾਂਗੇ ਆਫਿਸ ਵਿਜ਼ਿਟ ਕਰਕੇ।
ਤੇ ਆਫਿਸ ਦਾ ਆਪਣਾ ਐਡਰੈਸ ਦੱਸ ਦਿਓ ਸ਼ਾਹ ਜੀ।
ਆਫਿਸ ਐਡਰੈਸ ਹੈਗਾ ਜਲੰਧਰ ਬੱਸ ਸਟੈਂਡ ਦੇ ਲਾਗੇ ਗੜਾ ਰੋਡ ਆ, ਉਹਦੇ ਲਾਗੇ ਤਾਜ ਰੈਸਟੋਰੈਂਟ, ਉਹਦੇ ਆਪੋਜ਼ਿਟ ਵੀਜ਼ਾ ਗੇਟਵੇ ਆ। ਨੈਵੀਗੇਸ਼ਨ ਤੇ ਲਾ ਲਓ ਗੂਗਲ ਤੇ ਜਾ ਕੇ ਜਾਂ WhatsApp ਤੇ ਲੋਕੇਸ਼ਨ ਮੰਗਾ ਲਓ ਤੇ WhatsApp number note ਕਰ ਲਓ, 9720698206।
ਹਾਂਜੀ, ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਆ ਸਾਰਾ ਰਿਜ਼ਲਟ A to Z। ਪੈਸੇ ਤੁਹਾਡੇ ਲੱਗਣੇ ਆ ਕੰਮ ਹੋਣ ਤੋਂ ਬਾਅਦ।
ਕੋਈ ਪਹਿਲੇ ਪੈਸੇ।
ਤੇ ਪਹੁੰਚੋ ਛੇਤੀ ਤੋਂ ਛੇਤੀ ਵੀਜ਼ਾ ਗੇਟਵੇ।
ਬਹੁਤ ਵੀਜ਼ੇ ਲੱਗ ਰਹੇ ਕੈਨੇਡਾ ਦੇ।
ਹਾਂਜੀ।
ਤੁਹਾਡੀਆਂ ਮਾਸੀਆਂ ਦਾ ਵਜ਼ਨ।
ਮੰਮੀ, ਸਾਡੀ ਮਾਸੀ ਬਿੱਲੀ। ਹਾਏ, ਸਾਡੀ ਮਾਸੀ ਬਿੱਲੀ। ਮੰਮੀ, ਸਾਡੀ ਮਾਸੀ ਬਿੱਲੀ।
ਦਾ ਪਿਓ ਹਾਂ।
ਹੈਂ?
Oh my God, Pala. Oh my God, someone calling me. Oh my God. Oh.
Mummy, ਸਿੱਧਾ ਹੀ ਨਾਨੇ ਨਾਲ ਕੰਪੇਅਰ ਗੱਗੂ ਨੂੰ। ਆਹੋ, ਅੱਗੋਂ ਕਹਿੰਦੀ ਆਹੋ।
ਘਰ ਦੀ ਰਾਖੀ ਕਹਿੰਦੀ, ਤੁਹਾਡੀ ਰਾਖੀ ਕਰਦੀ ਪੁਲਿਸ ਜਿਪਸੀਆਂ ਲਾ ਲਾ ਕੇ।
ਕਿਉਂ, ਕੀ ਆ?
ਸਾਡੇ ਮੁੰਡੇ ਪਹਿਰੇ ਲਾਉਂਦੇ ਆਪ ਵਿਚਾਰੇ।
ਆਹੋ।
ਨਹੀਂ, ਕਿਉਂ, ਕੀ ਆ?
ਕਿਉਂ?
ਦੱਸ ਮੈਨੂੰ।
ਮੌਕੇ ਤੇ ਰਾਈਮਿੰਗ
ਮੈਨੂੰ ਕੋਈ ਦੁੱਧ ਦਾ ਪੈਸੇ ਫੜਾ ਗਿਆ, ਪਤਾ ਨਹੀਂ ਕੌਣ ਆ। ਕਹਿੰਦਾ 1620 ਰੁਪਈਏ ਆ।
ਸ਼ੰਭੂ ਗਏ ਆ।
ਚਾਹੀਦੇ ਨਹੀਂ, ਸਾਰਾ ਪਤਾ ਐ ਨਹੀਂ ਚਾਹੀਦੇ।
ਵੇ ਗੁੱਗੂ, ਦਵਾਈ ਲੈਣ ਗਈ ਆ, ਜਿਹੜੇ ਡਾਕਟਰ ਕੋਲ ਦਵਾਈ ਲੈਣ ਗਈ ਆ, ਉਹਨੇ ਆਹੀ ਗੋਲੀਆਂ ਮੈਨੂੰ ਦੇਤੀਆਂ, ਆਹੀ ਸੰਦੀਪ ਉਹੀ ਟੀਕਾ ਉਹਨੂੰ ਲਾਤਾ, ਉਹੀ ਮੈਨੂੰ ਲਾਤਾ।
ਫੜਾ ਨਾ ਮੇਰੇ ਪੈਸੇ। ਸਾਰੇ
ਮੈਂ ਉਹਨੂੰ ਕਿਹਾ ਵੀ ਮੈਨੂੰ ਤਾਂ ਆੜਾ ਭਾਈ ਮੱਝ ਨੇ ਮਾਰਿਆ ਸੀ ਇੱਥੇ ਕੂਹਣੀ ਤੇ, ਮੇਰੀ ਕੂਹਣੀ ਤਾਂ ਪੀੜ ਹੁੰਦੀ ਆ। ਉਹ ਪਤਾ ਕੀ ਕਹਿੰਦਾ? ਕਹਿੰਦਾ ਕੁਦਰਤੀ ਤੁਹਾਡੇ ਸੱਟ ਉੱਥੇ ਵੱਜ ਗਈ, ਪਰ ਤੁਹਾਡੀਆਂ ਨਾੜਾਂ ਬਲੌਕ ਹੁੰਦੀਆਂ।
ਡਾਕਟਰ ਕਿੱਦਾਂ ਲੱਭਦੀ ਏ ਫਿਰ ਮੰਮੀ ਤੂੰ?
ਮੰਮੀ ਲੈ ਕੇ ਗਈ।
ਕਿੱਥੋਂ ਲੱਭਿਆ ਡਾਕਟਰ?
ਪਤਾ ਨਹੀਂ, ਕਹਿੰਦਾ
ਡਾਕਟਰ ਅੱਗੇ ਵੀ ਉਹ ਦਵਾਈ ਦਿੰਦਾ ਹੀ ਆ, ਹੋਰ ਕੀ ਆ?
ਹੁਣ ਵਿਸ਼ਵਾਸ ਉੱਠ ਗਿਆ, ਹੁਣ ਵੈਸੇ ਨਹੀਂ ਠੀਕ ਹੋਣਾ।
ਹੁਣ ਵੈਸੇ ਨਹੀਂ ਠੀਕ ਹੋਣਾ ਇੰਨੀ ਛੇਤੀ।
ਨਹੀਂ ਹੋਇਆ। ਮੈਂ ਕਿਹਾ ਲੈ ਦੱਸ, ਉਹੀ ਮੈਨੂੰ ਦੇਈ ਜਾਂਦਾ।
ਉਹੀ ਮੰਮੀ ਦੇ ਹੱਥ ਹੀ ਫੜੀਆਂ ਵਾ।
ਆਹੋ, ਉਹੀ ਮੰਮੀ ਦੇ ਵੇਲੇ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ, ਸਾਰੀਆਂ ਇੱਕੋ ਜਿਹੀਆਂ ਦਵਾਈਆਂ।
ਸਾਰੀਆਂ ਇੱਕੋ ਜਿਹੀਆਂ ਦਵਾਈਆਂ।
ਆਹ ਦੇਖ।
ਬਸ ਕੱਲੀ ਮੰਮੀ ਦੇ ਬੀਪੀ ਦੀ ਹੋਊਗੀ ਅਲੱਗ ਤੋਂ ਨੀਲੀ ਜੀ
ਓਏ ਐਵੇਂ ਨਾ ਮੰਮੀ, ਬਿਨਾਂ ਡਿਗਰੀ ਦੇ ਡਾਕਟਰਾਂ ਤੋਂ ਦਵਾਈਆਂ ਲਈ ਜਾਇਆ ਕਰ।
ਬਿਨਾਂ ਡਿਗਰੀ ਤੋਂ ਕੋਈ ਨਹੀਂ, ਡਿਗਰੀ
ਲਾ ਦਿੱਤੀਆਂ, ਹੁਣ ਪਤਾ ਨਹੀਂ ਕਿਹੜੀ ਕਿਹਦੀ ਆ।
ਜਿਹੜੀ ਜਿਹੜੀ ਮਰਜ਼ੀ ਜਿਹਦੀ ਖਾ ਲਵੇ, ਕੋਈ ਫਰਕ ਹੀ ਨਹੀਂ, ਇੱਕੋ ਜਿਹੀਆਂ ਹੈਗੀਆਂ।
ਦੋ ਸਾਡੀਆਂ ਦੋ
ਤੇ ਤੂੰ ਉਹਨੂੰ ਕਹਿਣਾ ਹੀ ਪਏ, ਤੂੰ ਕਹਿਣਾ ਵੀਰ ਜੀ ਇੱਕੋ ਥਾਂ ਤੇ ਹੀ ਬੰਨ੍ਹ ਦਿਓ ਸਾਨੂੰ ਪੰਡ 'ਚ।
ਜਦੋਂ ਬੰਨ੍ਹ ਦਿੱਤੀ ਆ ਗੋਲੀਆਂ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਭਾਈ ਮੈਨੂੰ ਤਾਂ ਭਾਈ ਮੱਝ ਨੇ ਮਾਰਿਆ ਹਨਾ, ਵੀ ਮੈਨੂੰ ਇਹਦੇ ਨਾਲ ਦੀ ਦਵਾਈ ਕਾਹਤੋਂ ਦਿੱਤੀ? ਉਹਨੂੰ ਚੱਲ ਸਰਵਾਈਕਲ ਆ ਹਨਾ। ਕਹਿੰਦਾ ਨਾ ਤਾਂ ਕੁਦਰਤੀ ਤੁਹਾਡੇ ਇੱਥੇ ਆਏ ਸੱਟ ਵੱਜ ਗਈ, ਨਾੜਾਂ ਪ੍ਰੈਸ ਹੁੰਦੀਆਂ ਤੁਹਾਡੀ।
ਤੂੰ ਕਹਿਣਾ ਇੱਕੋ ਪੰਡ 'ਚ ਹੀ ਬੰਨ੍ਹ ਦੇ ਭਾਊ।
ਤੈਨੂੰ ਕਿਹੜੀ ਮੱਝ ਨੇ ਮਾਰਿਆ?
ਮੈਨੂੰ ਤਾਂ ਕਿਸੇ ਮੱਝ ਨੇ ਮਾਰਿਆ ਮੈਂ ਤੇ ਆਪਦੀਆਂ ਗੋਡਿਆਂ ਦੀਆਂ ਪੀੜਾਂ ਦੀ ਲਿਆਉਂਦੀ ਆ।
ਤੂੰ ਐਵੇਂ ਦਵਾਈ ਲੈ ਆਈ ਆ। ਮੰਮੀ, ਤੂੰ ਮੇਰੀ ਸਹੁੰ ਖਾ, ਤੇਰੇ ਗੋਡੇ ਪੀੜ ਹੁੰਦੇ?
ਹਾਂ।
ਖਾ ਸਹੁੰ।
ਹੁੰਦੇ ਆ।
ਹੁਣ ਤਾਂ ਜਮਾਂ ਵੀ ਨਹੀਂ ਹੁੰਦੇ ਤੇਰੀ।
ਹੁਣ ਤਾਂ ਟੌਰ
ਭਾਰ ਤਾਂ ਪੈਂਦਾ ਨਹੀਂ।
ਖੰਘ ਆਈ।
ਜ਼ਿਆਦਾ ਵਾ।
ਜੀ।
ਪਰ ਤੁਸੀਂ ਕਿਹੜਾ ਚਿਕਨ ਖਾਂਦੀਆਂ ਵਾ?
ਅਸੀਂ ਤਾਂ ਆਵੇ ਪਨੀਰ ਸਾਡਾ।
ਆਪ ਸੀਖਾਂ ਦੇ ਬਣਾ ਬਣਾ ਖਾਂਦੇ ਰਹਿੰਦੇ ਤੇ ਅਸੀਂ ਨਹੀਂ ਪਨੀਰ ਬਣਾ ਕੇ ਖਾ ਸਕਦੇ?
ਅਸੀਂ ਵੀ ਖਾ ਸਕਦੇ।
ਅੱਗੇ ਤਾਂ ਕਦੇ ਪਨੀਰ ਹੀ ਖਾਂਦੀਆਂ।
ਪਨੀਰ ਹੀ ਖਾਂਦੇ ਆ ਮੰਮੀ।
ਕਰਦ ਲਿਆ ਇਹਨੂੰ ਬੋਇਲ ਕਰਨਾ ਪੈਣਾ।
ਸਾਡੀਆਂ ਸਾਰੀਆਂ ਦੀਆਂ ਹੱਡੀਆਂ ਕਮਜ਼ੋਰ ਹੋਈਆਂ ਹੁਣ, ਪਨੀਰ ਨਾਲ ਕੁਛ ਕੁ ਤਾਂ ਤਾਕਤ ਲੈ।
ਮੰਮੀ, ਤੂੰ ਤਾਂ ਡੱਕਾ ਹੋਏ ਤੋੜਿਆ।
ਮੈਂ ਤਾਂ ਡੱਕਾ ਤੋੜਦੀ ਨਹੀਂ, ਤੁਸੀਂ ਤੋੜਦੇ ਸਾਰਾ ਕੁਛ।
ਡੱਕਾ ਤੋੜਦੀ ਨਹੀਂ, ਆਖਾ ਮੋੜਦੀ ਨਹੀਂ। ਕਹਿੰਦੇ ਹਰਜੀਤ ਕੌਰ ਆ, ਕਹਿੰਦੇ ਇਹ ਹਰਜੀਤ ਕੌਰ।
ਮੈਂ ਤਾਂ ਕਦੀ ਡੱਕਾ ਤੋੜਿਆ ਹੀ ਨਹੀਂ।
ਮੰਮੀ, ਮੈਂ ਹੈਰਾਨ ਆ। ਮੰਮੀ, ਤੂੰ ਐਵੇਂ ਦਵਾਈ ਲੈ ਆਈ ਏ ਉਹਨਾਂ ਨਾਲ ਦੇ ਪੱਤੇ।
ਉਹਨਾਂ ਨਾਲ ਦੇ ਪੱਤੇ ਕੋਈ ਨਹੀਂ ਕਿ ਮੇਰੀ ਦਵਾਈ ਹੋਰ ਆ।
ਕੱਪੜਾ ਵੀ ਨਹੀਂ।
ਪ੍ਰਵੀਨ ਜੀ ਨੇ ਚੱਲ ਜਾਣਾ ਕੈਨੇਡਾ।
ਜੱਗ ਨਹੀਂ ਲਿਆਂਦਾ।
ਚੱਲ ਚੱਲ, ਤੂੰ ਟਾਈਮ ਨਾਲ ਕੈਨੇਡਾ।
ਪਿਆ ਸੀਗਾ।
ਲੈ ਦਹੀਂ ਵੇਖੀ ਕਿੱਥੇ।
ਕੀ ਚੀਜ਼?
ਉਹ ਫੜ।
ਆਵੇ ਪਿਆ।
ਉਹ ਫੜੋ ਇੱਕ ਵਾਰੀ ਸਾਫ।
ਪੂਰੇ ਝੋਣਾ ਪਿਆ ਇੱਕ।
ਮੋਟਾ ਦਾ ਪੂਰਾ ਸ਼ੈਫ ਆ ਇਹ ਤਾਂ। ਕਹਿੰਦਾ ਮੈਂ ਉਹਨਾਂ ਨੂੰ ਬਣਾ ਕੇ ਖਵਾਉਣਾ, ਖਾਣ ਤੇ ਆਪ ਹੀ ਲੱਗਾ, ਉਹਨਾਂ ਨੇ ਤੇ ਖਾਣਾ ਹੀ ਕੋਈ ਨਹੀਂ ਵਿੱਚੋਂ।
ਨਹੀਂ, ਉਹਨਾਂ ਨੇ ਫਰਮਾਇਸ਼ ਕੀਤੀ ਸਪੈਸ਼ਲ, ਕਹਿੰਦੇ ਅੱਜ ਬਣਾ ਕੇ ਕੋ ਖਵਾ।
ਉਹਨੇ ਆਪਦਾ ਪਨੀਰ ਲਿਆਂਦਾ, ਉਹਨੂੰ ਪਤਾ।
ਇਹ ਜਵਾਕਾਂ ਨੂੰ ਕਿਹਾ।
ਲੈ।
ਜੱਗ ਪਾਣੀ ਦਾ ਲਿਆਈ ਪੁੱਤ।
ਜਾ ਪੁੱਤ, ਜੱਗ ਪਾਣੀ ਦਾ ਕੰਮ ਤੇ ਲਈ।
ਓਏ ਹੋਏ ਹੋਏ ਹੋਏ।
ਬਾਰਬੀਕਿਊ।
ਲੈ ਵੀ, ਇਹ ਨਹੀਂ ਟਲਦੀਆਂ ਹਟਦੀਆਂ ਕਿਤੇ ਰਜੀਤੀ ਹੋਣੀ। ਏਅਰ ਫਰਾਇਰ ਚ ਆਪਦਾ ਪਨੀਰ ਸੱਟ ਲਿਆ।
ਬਾਰਬੀਕਿਊ ਚਲਾਇਆ ਚਾਹੀਏ, ਆਪਦਾ ਫਰਾਇਰ ਚਲਾ ਲਿਆ।
ਪਾਰਟੀ ਕਰਨੀ ਅਸੀਂ ਵੀ ਆਦੀ ਬਰਾਬਰ ਬਹਿ ਕੇ ਕਰਨੀ।
ਆਹਾਂ।
ਬਰਾਬਰ ਬਹਿ ਕੇ ਕਰਨੀ ਹੈ, ਇਹ ਵੀ ਸਹੀ ਆ ਤੇ।
ਅੱਜ ਤੁਹਾਡੇ ਹੀ ਬਰਾਬਰ ਬਹਿਣਾ ਇੱਥੇ ਹੀ।
ਹਾਂ, ਨਾਲ ਹੀ ਬੈਠੋ।
ਇਹ ਤਾਂ ਮੈਂ ਤਾਂ ਦੱਸਦਾ ਕਾਹਤੋਂ ਬੈਠੀਆਂ ਕਿ ਮੋਟਾ ਦਾਰੂ ਨਾ ਪੀ ਸਕੇ। ਵਧੀਆ ਇੱਥੇ ਰਿਹਾ ਕਰੋ, ਇਹਦੇ ਮਗਰ ਮਗਰ ਐਂ ਹੀ ਹਟੇਗਾ ਇਹ ਜਿੱਥੇ ਬਵੇ।
ਐਡਾ ਵੀ ਨਹੀਂ ਮੇਰਾ ਦਾਰੂ ਪੀਣ ਦਾ ਰੌਲਾ ਹੈਗਾ ਜਿੱਡਾ ਤੂੰ ਚੱਕ ਦਿੰਨਾ ਰੋਜ਼ ਹੀ।
ਉਹ ਬਸ ਕਰਿਆ ਕਰ।
ਦੱਸ, ਕਦੇ ਇੰਨੀ ਦਾਰੂ ਪੀਤੀ ਆਪਾਂ? ਹਾਂ।
ਤੂੰ ਸਾਨੂੰ ਪਤਾ ਸੀ ਤੂੰ ਭੁਜੀਆ ਭੁਜੀਆ ਖਰੀਦਦਾ ਫਿਰਦਾ ਸੀ, ਤੇਰਾ ਕੀ
ਭੁਜੀਆ ਗਿਆ ਤਾਂ ਗਿਰੀ ਪਕੌੜੀਆਂ ਉਹ ਵੀ ਖਾਈ ਜਾਂਦਾ, ਉਹ ਵੀ ਦਾਰੂ ਪੀਂਦਾ, ਉਹ ਗਿਰੀ ਪਕੌੜਾ ਖਾਈ ਜਾਂਦਾ। ਲੈ ਦੱਸ, ਕੋਈ ਹਾਲ ਆ? ਦੱਸ ਲੈ।
ਹਾਲ ਨਹੀਂ, ਫਿਰ ਅਸੀਂ ਇਸੇ ਕਰਕੇ ਫਰਾਇਰ ਕੋਲ ਲਿਆ ਕੇ ਰੱਖਿਆ ਕਿ ਅਸੀਂ ਵੀ ਆਪਦਾ ਪਨੀਰ ਬਣਾ ਕੇ ਐਂ ਖਾਵਾਂਗੇ।
ਠੀਕ ਆ ਭਾਈ, ਠੀਕ।
ਤੈਨੂੰ ਵੀ ਪਤਾ ਲੱਗੇ ਵੀ ਐਂ ਵੀ ਬਣਾ ਕੇ ਖਾਧਾ ਜਾਂਦਾ ਵਾ।
ਤੁਹਾਡੇ ਤਾਂ ਛੇਤੀ।
ਤੁਸੀਂ ਇੱਥੋਂ ਉੱਠੀਆਂ ਨਾਲ ਹੀ ਨੇ ਚੱਕ ਦੇਣੀ ਗਰੀਬੀ।
ਚੱਕ ਕੇ ਤਾਂ ਵਿਖਾਵੇ।
ਕੱਢਣ ਨੂੰ ਤੂੰ ਰੱਖ ਕੇ ਗਿਆ ਇੱਥੇ, ਫੁਕਰੀ ਮਾਰਦਾ।
ਚੱਕ ਕੇ ਵਿਖਾਵੇ ਜਾਂ।
ਹਾਂ, ਐਵੇਂ ਮਰੀ ਜਾਂਦਾ ਰਾਦਾ, ਸਾਨੂੰ ਫੜਾ ਕੇ ਗਿਆ ਏ ਜਿਹੜੀ ਅਸੀਂ ਕੱਢ ਲੈਣੀ ਆ।
ਉੱਥੇ ਵੇਖੀ ਗਾਵਾਂ ਥੱਲੇ ਸੁੱਟ ਕੇ ਆਉਂਦੀ।
ਅਸੀਂ ਕੱਢ ਲੈਣੀ ਆ ਤੇ ਐਵੇਂ ਮਾਰੀ ਜਾਂਦਾ ਝੂਠ।
ਆਹੋ।
ਜੂੜੀਆ, ਬਾਲਟੀ ਦੇ ਮਗਰੋਂ ਗਲਾਸ ਵਿਖਾਈ।
ਕਿਹੜੀ ਬਾਲਟੀ ਮਗਰ ਗਲਾਸ? ਕੋਈ ਗਲਾਸ ਕੋਈ ਗਲਾਸ ਨਹੀਂ।
ਬਾਲਟੀ ਮਗਰੋਂ।
ਆਹ ਚਿਕਨ ਨਾ ਸੜ ਜੇ ਕਿਤੇ, ਡਾਂਡੀ ਲੈ ਜੇ।
ਆ ਵੇ ਬਾਲਟੀ ਮਗਰ।
ਕਿਤੇ ਨਹੀਂ ਹੈਗੀ ਜੂਵੀ।
ਆ
ਮਰੀ ਜਾਂਦਾ ਆ, ਪਾਸੇ ਪਲਟਾ ਦਈਏ। ਚਿਕਨ ਵੇਖੋ ਜੀ ਕਿੱਡਾ ਘੈਂਟ ਬਣ
ਉੱਤੇ ਵੇਖ ਲਾ ਹਜੋਰ ਯੂਵੀ।
ਲੈ।
ਆ ਵਿਖਾ, ਆਹ ਕੀ ਆ?
ਇਹ ਕੀ ਆ? ਇਹ ਤਾਂ ਡਿਸਪੋਜ਼ਲ, ਕਿਸੇ ਟਾਈਮ ਤੇਰੇ ਭਰਾ ਤੇਰੇ ਵਰਗੇ ਆ ਜਾਂਦੇ, ਠੰਡਾ ਠੁੰਡਾ ਪਿਆ ਰਹੀਦਾ ਵਾ ਤੇ ਆ।
ਇਹ ਡਿਸਪੋਜ਼ਲ ਠੰਡੇ ਵਾਲੇ ਆ ਪਹਿਲੋਂ।
ਤੇ ਠੰਡੇ ਵਾਲੇ ਹੀ ਆ।
ਠੰਡੇ ਵਾਲੇ ਦੂਜੇ ਹੁੰਦੇ ਆ।
ਠੰਡੇ ਵਾਲੇ ਦੂਜੇ ਕਿਹੜੇ ਹੁੰਦੇ ਆ? ਤੁਸੀਂ ਤਾਂ ਵਿਆਹਾਂ 'ਚ ਵੇਖੇ ਹੀ ਉਹ ਆ, ਤੁਸੀਂ ਤਾਂ ਚੰਗੀ ਚੀਜ਼ ਵੇਖੀ ਨਹੀਂ ਕਦੇ।
ਨਾ, ਅਸੀਂ ਤਾਂ ਕਦੀ ਕੁਝ ਵੇਖਿਆ ਹੀ ਨਹੀਂ।
ਉਵੇਂ ਤੂੰ ਮੋਗੇ ਸ਼ਹਿਰ 'ਚ ਰਹੀ ਆ।
ਹਾਂ।
ਇੱਕ ਬੰਦਾ ਇਹਨਾਂ ਨੂੰ ਫਸਾਉਣ ਦੇ ਲਈ ਵੇਖੀ।
ਐਵੇਂ ਇੱਕ ਬੰਦਾ ਫੋਨ ਕੱਟ ਦੇਣਾ ਸੀ, ਕੱਟ ਦੇਣੀ ਵੀਡੀਓ, ਕੱਟ ਦੇਣੀ ਆ। ਆਹ ਵੀਡੀਓ ਕੱਟ ਦੇਣੀ ਅਸੀਂ, ਗੱਲ ਖਤਮ।
ਉਹ ਬਿਜੀ ਆ।
ਕਿਉਂ, ਕਿਉਂ? ਆ ਲੈ ਗਈ ਡੰਡ। ਸ਼ੁਕਰ ਆ ਹੁਣ ਨਹੀਂ ਕੱਟਣੀ ਅਸੀਂ। ਆ ਬੇਇੱਜ਼ਤੀ ਹੋ ਗਈ। ਆ ਤੂੰ, ਆ ਤੂੰ।
ਉਹ ਦੂਜੀ
ਦੂਜੀ ਵਾਰੀ ਵੀ ਕੱਟਤਾ ਇੱਕ।
ਉਹ ਗਾਂਹ ਹੋਰ ਕਿਤੇ ਬਿਜੀ, ਅਗਲਾ ਤੇ ਐਵੇਂ ਮਰੀ ਜਾਂਦਾ ਜੀ, ਖੇ ਹੋ ਗਈ ਮਾਮੇ। ਰਾਤ ਤਾਂ ਉਦੋਂ ਪਨੀਰ ਖਾਂਦੀਆਂ ਸੀ, ਹੁਣ ਮਸ਼ੀਨ ਵੀ ਨਹੀਂ ਲੱਗਦੀ। ਹੈਂ? ਆ ਜਾ ਛੇਤੀ। ਹੁਣ ਕਿਵੇਂ ਉੱਤੇ ਚੜ੍ਹੀ ਫਿਰਦੀ ਖੁਰਲੀ ਦੇ ਤੂੰ। ਹਾਂ, ਉਦੋਂ ਰਾਤ ਤਾਂ ਪਨੀਰ ਭੁੰਨ ਭੁੰਨ ਖਾਂਦੀ ਸੀ। ਆ ਗਿਆ, ਆ ਗਿਆ, ਸਬਰ ਕਰੋ। ਰੁਕ ਜਾ ਨੀ, ਰੁਕ ਜਾ, ਤੂੰ ਕਿੱਧਰ ਮੂੰਹ ਚੱਕਿਆ ਈ? ਮੇਰੇ ਬੂਟ ਕਿੱਥੇ ਆ?
ਤੇਰੇ ਬੂਟ ਉੱਥੇ ਹੀ ਪਏ ਜਿੱਥੇ ਲਾਏ।
ਲੱਭਦੇ ਨਹੀਂ ਪਏ, ਉੱਥੇ ਨਹੀਂ ਹੈਗੇ ਗੇ। ਹਾਂ, ਅੱਖਾਂ ਨਾਲ ਹੀ ਆ ਮੇਰੇ, ਆਹ ਪਏ ਬੂਟ ਮੇਰੇ। ਇਹਨਾਂ ਦਾ ਬਹੁਤ ਫਾਇਦਾ ਈ ਆ, ਤੜਕੇ ਤੜਕੇ ਹੁਣ ਨਜ਼ਾਰਾ ਹੀ ਆ ਜਾਂਦਾ।
ਹੁਣ ਕਿਵੇਂ ਲੱਭਦੇ ਆ?
ਲੱਭ ਹੀ ਲਏ ਮੈਂ। ਠੀਕ ਆ ਨਾ? ਹਾਂ, ਤੂੰ ਨਹੀਂ ਲੱਭ ਕੇ ਦਿੱਤੇ ਮੈਨੂੰ। ਈਓ।
ਆ ਚਾਹ ਫੜ ਲਓ, ਇਹਨੂੰ ਵੀ ਦੇ ਦੇ, ਲੈਣੀ ਆ ਤਾਂ।
ਚਾਹ ਮੇਰੀ ਚਾਹੀਦੀ ਮੈਨੂੰ ਕੱਚਾ ਦੁੱਧ ਪਾ ਕੇ।
ਕੱਚਾ ਦੁੱਧ ਉੱਧਰੋਂ ਜਾ ਕੇ ਚੋ ਕੇ ਪਾ ਲਈਂ।
ਆਹੋ। ਚਾਹ ਜੱਟ ਨੇ ਪੀਣੀ ਫੇਰ।
ਉਹ ਜੱਟ ਦਾ ਪਾ ਲਾ।
ਗੱਲ ਖਤਮ। ਸਵੇਰ ਦੀ ਬੈਸਟ ਚਾਹ ਪਤਾ ਕਿਹੜੀ ਹੁੰਦੀ ਆ? ਚਾਹ ਹੋਵੇ ਤੇ ਭਾਊ ਕੱਚੀਆਂ ਧਾਰਾਂ ਮਾਰਦੀਂ ਵਿੱਚ ਇਹਦੇ। ਆ ਭਰ ਦੇ। ਆ ਭਰ ਦੇ, ਭਰ ਦੇ ਹੋਰ। Yes, thank you, thank you. ਹਾਂ, ਕੱਚਾ ਦੁੱਧ ਥੋੜ੍ਹਾ ਜਿਹਾ ਵਿੱਚ ਪਾਇਆ ਹੋਵੇ, ਸਵਾਦ ਹੀ।